ਪਿੰਡ ਦੇ ਅੰਦਰ ਡਿਸਪੈਂਸਰੀ ਦੀ ਖਸਤਾ ਹਾਲਤ ਨੂੰ ਵੇਖਦਿਆਂ ਹੋਇਆਂ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਚੌਂਤੀ ਲੱਖ ਦੀ ਗ੍ਰਾਂਟ ਜਾਰੀ ਕੀਤੀ ਗਈ। ਦੱਸ ਦਈਏ ਕਿ ਜਿਸ ਦੇ ਨਾਲ ਪਿੰਡ ਦੇ ਵਿੱਚ ਨਵੀਂ ਡਿਸਪੈਂਸਰੀ ਬਣੇਗੀ। ਜੀ ਹਾਂ, ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਦਿੜਬਾ ਹਲਕੇ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਗ੍ਰਾਂਟਾਂ ਦੇਣ ਦੇ ਲਈ ਪਹੁੰਚੇ। ਦੱਸ ਦਈਏ ਕਿ ਇਸੇ ਦਰਮਿਆਨ ਉਹਨਾਂ ਗ੍ਰਾਂਟਾਂ ਦੇ ਨਾਲ ਚੱਲਦੇ ਕੰਮਾਂ ਦਾ ਨਿਰੀਖਣ ਵੀ ਕੀਤਾ ਤੇ ਉਹਨਾਂ ਨੇ ਦਿੜਬਾ ਦੇ ਪਿੰਡ ਖੇਤਲਾ ਦੇ ਵਿੱਚ ਚੌਂਤੀ ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਬਣਨ ਜਾ ਰਹੀ ਪਿੰਡ ਦੀ ਨਵੀਂ ਡਿਸਪੈਂਸਰੀ ਦੀ ਬਿਲਡਿੰਗ ਦਾ ਵੀ ਨੀਂਹ ਪੱਥਰ ਰੱਖਿਆ। ਪਿੰਡ ਵਾਸੀਆਂ ਨੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਤਪਿੰਦਰ ਸਿੰਘ ਸੋਹੀ ਨੇ ਠੇਕੇਦਾਰਾਂ ਨੂੰ ਸਖਤ ਨਿਰਦੇਸ਼ ਦਿੱਤੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਧਾਂਦਲੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਲੋਕਾਂ ਦਾ ਪੈਸਾ ਇਮਾਨਦਾਰੀ ਦੇ ਨਾਲ ਪਿੰਡ ਤੇ ਲੱਗਣਾ ਚਾਹੀਦਾ ਹੈ।
ਮੈਂ ਹੀ ਚਿੰਤਾ ਨਾ ਕਰੋ, ਬੇਫਿਕਰ ਰਹੋ ਬਿਲਕੁਲ।
ਸਭ ਦੇ ਸਾਹਮਣੇ ਕਹਿਣਾ, ਸਾਹਮਣੇ ਗੁਰੂ ਘਰ ਐਸੇ ਕਹਿਣਾ ਕਿ ਚਾਹ ਕੱਪ ਨਹੀਂ ਪੀਂਦੇ ਸੀ, ਪਰ ਅਸੀਂ ਮਾੜਾ ਕੰਮ ਹੁਣ ਨਹੀਂ ਹੁੰਦਾ ਕਿ ਤੁਹਾਡੇ ਮੁਲਾਜ਼ਮ ਖੜੇ ਨੇ, ਠੇਕੇਦਾਰ ਤੁਸੀਂ ਖੜੇ ਹੋਗੇ, ਆਪਣਾ ਸਰਪੰਚ ਖੜਾ ਹੈਗਾ।
ਮੈਂ ਹੀ ਨਹੀਂ। ਠੀਕ ਹੈ ਸਰ। ਠੀਕ ਹੈ ਸਰ, ਮੈਂ ਹੀ
ਠੀਕ ਹੈ ਜੀ। ਹਾਂ, ਚੀਜ਼ ਇਹੀ ਜਿਹੀ ਬਣ ਜੇ ਜਿਹੜੀ ਕਿ ਲੋਕ ਯਾਦ ਕਰਨ।
ਮੈਂ ਹੀ ਬਿਲਕੁਲ ਤੁਹਾਨੂੰ ਕੰਪਲੇਂਟ ਨਹੀਂ ਆਊ ਕੋਈ ਹੁਣ।
ਪੰਜੀ ਪੰਜੀ ਐ ਲੱਗੇ ਨਾ ਪੂਰਾ ਵਧੀਆ।
ਮੈਂ ਹੀ ਕੋਈ
ਅਸੀਂ ਹਰੇਕ ਦੀ ਬਿਲਡਿੰਗ ਬਣਾਉਣੇ ਪਹਿਲਾਂ ਕਹਿਣੇ ਹਰੇਕ ਨੂੰ।
ਠੀਕ ਹੈ ਸਰ।
ਹਾਂ, ਪਹਿਲਾਂ ਜਿਵੇਂ ਚੱਲਦਾ ਸੀ ਸਾਡੇ ਕਿਸੇ ਨਾਲ ਕੋਈ ਹੋ ਨਹੀਂ ਹੈਗਾ।
ਨਹੀਂ ਨਹੀਂ, ਠੀਕ ਹੈ।
ਹਾਂ, ਚਾਹ ਦੀ ਕੱਪ ਨਹੀਂ ਪੀਵਾਂਗੇ, ਇੱਥੇ ਨਾਲ ਲਿਆਵਾਂਗੇ ਆਪਦਾ।
ਜੀ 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 ਜੀ।
ਠੀਕ ਹੈ ਜੀ। ਇਹ ਸਾਡੀ ਬੇਨਤੀ ਹੈ।
ਠੀਕ ਹੈ ਸਰ, ਠੀਕ।
ਸਾਡੀ ਪੰਚਾਇਤ ਵੱਲੋਂ ਤੁਹਾਨੂੰ ਕੋਈ ਵੀ ਸਹਿਯੋਗ ਚਾਹੀਦਾ, ਕੋਈ ਵੀ ਚੀਜ਼
ਇਹ ਕੋਆਪਰੇਟ ਕਰਨਗੇ ਸਰਪੰਚ ਸਾਹਿਬ, ਪੰਚਾਇਤ ਸਾਰੇ ਨਗਰ ਪੂਰਾ ਹਾਂ ਹਾਂ।
ਪੂਰਾ ਪੂਰਾ ਕੋਆਪਰੇਟ ਕਰ ਰਹੇ ਨੇ, ਕੱਲ ਦੇ ਕਰ ਰਹੇ ਨੇ ਜੀ।
ਸਾਨੂੰ ਜਦੋਂ ਮਰਜ਼ੀ ਤੁਸੀਂ ਕੋਈ ਕੁਆਲਿਟੀ ਬਿਲਕੁਲ ਜਿਵੇਂ
ਮਾਹੀ ਕੋਈ ਗੱਲ ਮਾਹੀ ਬਿਲਕੁਲ ਚਿੰਤਾ ਨਾ ਮਾਹੀ ਕੋਈ ਗੱਲ ਹੀ ਨਹੀਂ ਸਰ, ਮਾਹੀ ਕੋਈ ਬਿਲ ਬੇਫਿਕਰ ਰਹੋ।
ਜੋੜ ਕੇ ਗੁਜ਼ਾਰਿਸ਼ ਹੈ, ਬੇਨਤੀ ਹੈ।
ਸਰ, ਕੀ ਪ੍ਰੋਜੈਕਟ ਹੈ ਜੀ ਅੱਜ ਜੋ ਅੱਜ ਨੀਂਹ ਪੱਥਰ ਰੱਖਿਆ ਜੀ, ਕਿੰਨੀ ਅਮਾਉਂਟ ਦਾ ਹੈਗਾ ਜੀ ਪ੍ਰੋਜੈਕਟ ਇਹ, ਕੀ ਕਹਿਣਾ ਚਾਹੋਗੇ?
ਸਾਡੇ ਹਲਕੇ ਦਾ ਜੀ, ਦਿੜਬਾ ਹਲਕੇ ਦਾ ਇਹ ਮੰਤਰੀ ਸਾਹਿਬ ਦੇ ਖੇਤਲਾ ਪਿੰਡਾ ਬਹੁਤ ਵੱਡਾ ਅ, ਸਾਡਾ ਪਿੰਡ ਹੈਗਾ ਤੇ ਇੱਥੇ ਡਿਸਪੈਂਸਰੀ ਦੀ ਬਿਲਡਿੰਗ ਸੀ ਬਹੁਤ ਪੁਰਾਣੀ, ਜਿਹੜੀ ਨੀਵੀਂ ਹੋ ਗਈ ਸੀ। ਬਾਰਿਸ਼ ਦੇ ਦਿਨਾਂ 'ਚ ਉਹ 'ਚ ਪਾਣੀ ਖੜਦਾ ਸੀ। ਨਗਰ ਵਾਸੀਆਂ ਵੱਲੋਂ ਤੇ ਸਟਾਫ ਵੱਲੋਂ ਪੂਰੀ ਮੰਗ ਸੀ ਮੰਤਰੀ ਸਾਹਿਬ ਤੋਂ ਵੀ ਇਹਦੀ ਬਿਲਡਿੰਗ ਨਵੀਂ ਬਣਾਈ ਜਾਵੇ। ਪਿੰਡ ਦੀ ਮੁੱਖ ਮੰਗ ਨੂੰ ਰੱਖ ਧਿਆਨ 'ਚ ਰੱਖਦੇ ਹੋਏ ਮੰਤਰੀ ਸਾਹਿਬ ਨੇ ਚੌਂਤੀ ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਇਹ ਬਿਲਡਿੰਗ ਨੂੰ ਪਾਈ ਹੈ। ਇਹ 'ਚ ਤਿੰਨ ਕਮਰੇ, ਵਾਸ਼ਰੂਮ, ਕਿਚਨ ਸਾਰਾ ਕੁਝ ਬਣ ਕੇ ਜਿਹੜੀ ਬਹੁਤ ਜਲਦੀ ਤਿਆਰ ਹੋ ਕੇ ਲੋਕਾਂ ਨੂੰ ਸਮਰਪਿਤ ਕੀਤੀ ਜਾਊਗੀ।
ਕੀ ਲੱਗਦਾ ਜੀ, ਜਿਵੇਂ ਅ, ਸਿਹਤ ਕ੍ਰਾਂਤੀ ਦਾ ਨਾਰਾ ਦਿੱਤਾ ਸੀਗਾ ਜੀ, ਉਸ ਲੜੀ ਤਹਿਤ ਕੰਮ ਹੋ ਰਿਹਾ?
ਤੁਹਾਨੂੰ ਪਤਾ ਹੀ ਹੈ ਜਿਵੇਂ ਦਿੜਬੇ ਵਿੱਚ ਤਾਂ ਜਿਵੇਂ ਸਭ ਤੋਂ ਪੰਜਾਬ ਤੋਂ ਪਹਿਲੇ ਨੰਬਰ ਤੇ ਦਿੜਬਾ ਦਾ ਵਿਕਾਸ ਦੇ ਕਾਰਜ ਚੱਲ ਰਹੇ ਨੇ, ਉਹਨਾਂ ਦੀ ਲੜੀ ਦੇ ਤਹਿਤ ਇਹ ਜਿਵੇਂ ਸਿੱਖਿਆ ਕ੍ਰਾਂਤੀ ਚੱਲਦੀ ਹੈ, ਸਿਹਤ ਕ੍ਰਾਂਤੀ ਦੀ ਉਸੇ ਅਧੀਨ ਲੜੀ ਨੂੰ ਅੱਗੇ ਵਧਾਉਂਦੇ ਹੋਏ ਇਹ ਡਿਸਪੈਂਸਰੀ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਜੀ।
ਕਿਵੇਂ ਦੇਖਦੇ ਹੋ ਸਰ ਵਿਕਾਸ ਦੇ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਨਿਰੰਤਰ ਦਿੜਬੇ ਦੇ ਵਿੱਚ ਵਿਕਾਸ ਹੋ ਰਿਹਾ ਹੈਗਾ, ਲੋਕਾਂ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ? ਤੁਸੀਂ ਗਰਾਊਂਡ ਤੇ ਰਹਿੰਦੇ ਹੋ, ਹਰ ਟਾਈਮ ਜਾਂਦੇ ਹੋ ਲੋਕਾਂ 'ਚ।
ਜਦੋਂ ਪਿੰਡਾਂ 'ਚ ਨਾ ਸੰਜੀਵ ਜੀ ਕਿਸੇ ਵੀ ਚੀਜ਼ ਦਾ ਉਦਘਾਟਨ ਕਰਨ ਜਾਂਦੇ ਆ ਜਾਂ ਕੋਈ ਗ੍ਰਾਂਟ ਪਾਉਣੇ ਆ, ਜਿਵੇਂ ਕੱਲ੍ਹ ਵੀ ਗ੍ਰਾਂਟਾਂ ਪਾ ਕੇ ਦੋ ਢਾਈ ਕਰੋੜ ਦੀਆਂ ਖੇਤਲਾ ਪਿੰਡ ਆਪਣੇ ਖੇਤਲੇ ਪਾਈ ਹੈਗੀ, ਰੋਗਲੇ ਪਾਈ ਹੈਗੀ, ਛਾੜ ਪਾਈ ਹੈਗੀ, ਫਲੇੜ ਦੀ ਗ੍ਰਾਂਟਾਂ ਪਾਈਆਂ ਨੇਗੀਆਂ। ਹੁਣ ਤਾਂ ਮੰਤਰੀ ਸਾਹਿਬ ਨੂੰ ਲੋਕ ਇਹ ਕਹਿੰਦੇ ਨੇ ਵੀ ਵਿਕਾਸ ਪੁਰਸ਼ ਕਹਿੰਦੇ ਨੇ ਜੀ। ਜੇ ਅਸੀਂ ਨਾ ਕਿਤੇ ਗਲਤ ਹੋਈ ਨਾ ਤਾਂ ਦਿੜਬੇ ਦੇ ਵਿੱਚ ਵੀ ਪੂਰੇ ਪੰਜਾਬ 'ਚ ਮੰਨਿਆ ਗਿਆ ਦਿੜਬਾ ਵੀ ਇੰਨਾ ਵਿਕਾਸ ਹੋ ਰਿਹਾ ਹੈ, ਹਰਪਾਲ ਸਿੰਘ ਚੀਮਾ ਜੀ ਨੂੰ ਵਿਕਾਸ ਪੁਰਸ਼ ਦੇ ਨਾਮ ਨਾਲ ਲੋਕ ਜਾਣਦੇ ਨੇ।
ਸੰਜੀਵ ਜੀ, ਕਿਸੇ ਨਾਲ ਵੀ ਮੰਤਰੀ ਸਾਹਿਬ ਵਿਤਕਰਾ ਨਹੀਂ ਕਰਦੇ, ਜਿਹੜੀ ਮਰਜ਼ੀ ਪਾਰਟੀ ਦਾ ਆ ਜੇ। ਉਹ ਤਾਂ ਇਹ ਕਹਿੰਦੇ ਨੇ ਵੀ ਜਿਹੜੀ ਨੂੰ ਪੰਜ ਪੰਜਾਹ ਹਜ਼ਾਰ ਦੀ ਲੀਡ ਤੇ ਦਿਲ ਵਿੱਚ ਜਿਤਾਇਆ ਹੈਗਾ ਤਾਂ ਮੈਨੂੰ ਸਭ ਨੇ ਵੋਟਾਂ ਪਾਈਆਂ ਨੇ। ਕੋਈ ਪਾਰਟੀ ਅਲੱਗ ਨਹੀਂ ਰਹੇਗੀ, ਜਿਹੜੇ ਵੀ ਪਾਰਟੀ ਦਾ, ਅਕਾਲੀ ਦਲ ਦਾ ਜੇ ਕਾਂਗਰਸ ਦਾ, ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਦੇ ਹਾਂ। ਸਾਨੂੰ ਹਦਾਇਤਾਂ ਨੇ ਮੰਤਰੀ ਸਾਹਿਬ ਵੱਲੋਂ ਵੀ ਕੋਈ ਵੀ ਪਾਰਟ ਉਹ ਨਹੀਂ ਕਰਨਾ ਪਾਰਟੀਬਾਜ਼ੀ, ਕਿਸੇ ਨਾਲ ਵੀ ਕਿਸੇ ਨੂੰ ਕੰਮ ਮੋੜਨਾ ਹੈਗਾ। ਉਹ ਜਿਹੜੀ ਮਰਜ਼ੀ ਪਾਰਟੀ ਦਾ ਆ ਜੇ, ਜਾਇਜ਼ ਕੰਮ, ਜੈਨੂਅਨ ਕੰਮ ਕਰਨਾ, ਪਹਿਲ ਦੇ ਆਧਾਰ ਤੇ ਕਰਨਾ।
ਕੰਸਟਰਕਸ਼ਨ ਵਾਲੀ ਕੰਪਨੀ ਜਿਹੜੀ ਠੇਕੇਦਾਰ ਨੂੰ ਤੁਸੀਂ ਨਿਰਦੇਸ਼ ਦਿੱਤੇ ਨੇ, ਅੱਜ ਵੀ ਨਿਰਦੇਸ਼ ਦਿੱਤੇ ਨੇ, ਕੱਲ੍ਹ ਵੀ ਤੁਹਾਡੇ ਇੱਕ ਮਾਮਲਾ ਮੈਂ ਧਿਆਨ ਦੇ ਵਿੱਚ ਲਿਆਂਦਾ ਸੀ, ਤੁਸੀਂ ਨੋਟਿਸ ਲਿਆ, ਉਹਦੇ ਉੱਪਰ ਕਿਵੇਂ ਦੇਖਦੇ ਹੋ?
ਅਸੀਂ ਦੇਖੋ ਜੀ, ਸਾਹਮਣੇ ਗੁਰੂ ਘਰ ਆ, ਫਿਰ ਵੀ ਕਹਿਣਾ, ਦੁਬਾਰੇ ਵਾਰੀ-ਵਾਰੀ ਕਹਿਣਾ ਸੀ ਨਾ ਵੀ ਸਹੁੰ ਨਹੀਂ ਖਾ ਸਕਦੇ। ਅਸੀਂ ਇੱਕ ਰੁਪਈਏ ਦੇ ਰਵਾਦਾਰ ਨਹੀਂ, ਕਦੋਂ ਚਾਹ ਦਾ ਕੱਪ ਨਹੀਂ ਪੀਂਦੇ, ਨਾ ਮੰਤਰੀ ਸਾਹਿਬ, ਨਾ ਦਫ਼ਤਰ ਵਾਲੇ, ਨਾ ਅਸੀਂ ਪੀਂਦੇ ਹਾਂ। ਅਸੀਂ ਠੇਕੇਦਾਰ ਨੂੰ ਵੀ ਕਹਿਣਾ, ਅਸੀਂ ਅਫਸਰਾਂ ਨੂੰ ਵੀ ਕਹਿੰਦੇ ਹਾਂ ਵੀ ਸਾਡੀ ਪੰਜੀ ਪੰਜੀ ਵਿਕਾਸ ਦੇ ਕਾਰਜ ਤੇ ਲੱਗੇ, ਸਾਡੀ ਬਿਲਡਿੰਗ ਇੱਕ ਨੰਬਰ ਦੀ ਬਣੇ। ਜੇ ਕਿਤੇ ਵੀ ਕੋਈ ਧਿਆਨ ਚਾਹੁੰਦਾ, ਕੋਈ ਮਾੜਾ ਕੰਮ ਕਰਦਾ, ਤਾਂ ਅਸੀਂ ਉੱਤੇ ਪੂਰਾ ਐਕਸ਼ਨ ਲਵਾਂਗੇ ਜੀ।